ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel Libra cooking ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਬਾਜ਼ਾਰ ਵਰਗੀ ਕੁਰਕਰੀ ਤੇ ਜੂਸੀ ਬਾਲੂਸ਼ਾਹੀ। ਉਹਦੇ ਲਈ ਇਹ ਜਿਹੜਾ ਮੈਂ ਢਾਈ ਸੌ ਗ੍ਰਾਮ ਆ ਮੈਦਾ ਲਿਆ ਵਾ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਬੇਕਿੰਗ ਪਾਊਡਰ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੋ ਕੁ ਚੁਟਕੀਆਂ ਨੇ ਜਿਹੜੀਆਂ ਨਮਕ ਦੀਆਂ ਐਡ ਕਰਨੀਆਂ ਨੇ, ਬਾਹਲਾ ਨਹੀਂ ਪਾਉਣਾ, ਸਿਰਫ ਦੋ ਚੁਟਕੀਆਂ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਫੂਡ ਕਲਰ, ਕੋਈ ਵੀ ਕਲਰ ਪਾ ਸਕਦੇ ਹੋ ਤੁਸੀਂ, ਤੇ ਆਪਸ਼ਨਲ ਆ, ਨਹੀਂ ਵੀ ਪਾਉਣਾ ਤਾਂ ਕੋਈ ਜ਼ਰੂਰੀ ਨਹੀਂ ਹੈਗਾ, ਪਰ ਇਹਦੇ ਨਾਲ ਜਿਹੜਾ ਕਲਰ ਆ ਆਪਣੇ ਬਾਲੂਸ਼ਾਹੀਆਂ ਬਹੁਤ ਵਧੀਆ ਲੱਗਦੀਆਂ ਨੇ ਦੇਖਣ ਨੂੰ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਮਿਕਸ ਕਰ ਲਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਮੈਂ ਦੋ ਚਮਚੇ ਜਿਹੜੇ ਘਿਓ ਦੇ ਪਾਏ ਨੇ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਆ ਜਿਹੜਾ ਘਿਓ ਨੂੰ ਆਟੇ ਦੇ ਵਿੱਚ ਰਲਾ ਦੇਣਾ ਵਾ, ਵੀ ਆਟਾ ਜਿਹੜਾ ਆਪਣਾ ਜੁੜਨ ਲੱਗ ਜੇ। ਚੰਗੀ ਤਰ੍ਹਾਂ ਨਾਲ ਆਪਾਂ ਜਿਹੜਾ ਇਹਨੂੰ ਰਲਾ ਲੈਣਾ ਹੈ। ਦੇਖੋ ਜਿਹੜਾ ਆਪਣਾ ਆਟਾ ਰੈਡੀ ਹੋ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਜਿੰਨੀ ਕੁ ਲੋੜ ਆ ਉਨਾ ਕੁ ਪਾਣੀ ਪਾ ਕੇ ਇਹਨੂੰ ਆਪਾਂ ਨੇ ਆਟੇ ਨੂੰ ਆ ਜਿਹੜਾ ਗੁੰਨ ਲੈਣਾ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਰਵਾਂਗੇ ਤੇ ਬਾਹਲਾ ਪਾਣੀ ਨਹੀਂ ਪਾਉਣਾ ਹੈਗਾ। ਆਟਾ ਹੈ ਜਿਹੜਾ ਆਪਣਾ ਨਾ ਤਾਂ ਬਾਹਲਾ ਪਤਲਾ ਹੋਵੇ ਤੇ ਨਾ ਹੀ ਬਾਹਲਾ ਕੈੜਾ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਰਲਾ ਲੈਣਾ ਵਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਆਪਾਂ ਨੇ ਤਿਆਰ ਕਰ ਲੈਣਾ ਹੈ। ਤੇ ਇਸ ਤੋਂ ਬਾਅਦ ਆ ਜਿਹੜਾ ਆਪਾਂ ਇਹਨੂੰ ਰੈਸਟ ਲਈ ਰੱਖਾਂਗੇ। ਦੇਖੋ ਜੀ, ਆਟਾ ਆਪਣਾ ਜਿਹੜਾ ਰੈਡੀ ਹੋ ਗਿਆ ਵਾ। ਹੁਣ ਆਪਾਂ ਜਿਹੜੇ ਇਹਨੂੰ ਪੰਦਰਾਂ ਮਿੰਟ ਲਈ ਆ ਰੈਸਟ ਲਈ ਰੱਖ ਦਾਂਗੇ, ਢੱਕ ਕੇ ਰੱਖ ਦਾਂਗੇ, ਚਾਹੇ ਪੌਣੇ ਨਾਲ ਢੱਕ ਦਿਓ। ਇਸ ਤੋਂ ਬਾਅਦ ਦੇਖੋ ਪੰਦਰਾਂ ਮਿੰਟ ਹੋ ਗਏ ਜੀ ਤੇ ਆਪਣਾ ਆਟਾ ਹੈ ਜਿਹੜਾ ਉਹ ਰੈਡੀ ਹੋ ਗਿਆ। ਦੇਖੋ ਜਾਲੀਦਾਰ ਆਟਾ ਹੈ ਬਿਲਕੁਲ ਹੀ। ਤੇ ਹੁਣ ਆਪਾਂ ਇਹਦੀਆਂ ਜਿਹੜੀਆਂ ਬਾਲੂਸ਼ਾਹੀਆਂ ਤਿਆਰ ਕਰ ਲਾਂਗੇ, ਸ਼ੇਪ ਦੇ ਲਾਂਗੇ ਬਾਲੂਸ਼ਾਹੀਆਂ ਨੂੰ ਇੱਕ ਇੱਕ ਕਰਕੇ। ਤੇ ਇਦਾਂ ਦੀਆਂ ਹੋਰ easyrecipe ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ Libra cooking ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ।
ਬੈਲ ਆਈਕਨ ਦਬਾਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਆ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚੇ। ਦੇਖੋ ਜੀ, ਆਪਾਂ ਬਾਲੂਸ਼ਾਹੀਆਂ ਨੇ ਜਿਹੜੀਆਂ ਤਿਆਰ ਕਰ ਲਈਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਘਿਓ ਦੇ ਵਿੱਚ ਫਰਾਈ ਕਰਾਂਗੇ। ਘਿਓ ਮੈਂ ਪਹਿਲਾਂ ਹੀ ਗਰਮ ਕਰਨਾ ਜਿਹੜਾ ਰੱਖਿਆ ਹੋਇਆ ਗੈਸ ਤੇ, ਤੇ ਆਪਾਂ ਇਹਨੂੰ ਮੀਡੀਅਮ ਫਲਾਈ ਮੀਡੀਅਮ ਜਿਹੜੀ ਆਪਾਂ ਫਲੇਮ ਰੱਖਣੀ ਆ, ਬਾਹਲੀ ਤੇਜ਼ ਫਲੇਮ ਤੇ ਗਰਮ ਨਹੀਂ ਕਰਨਾ ਹੈਗਾ, ਨਹੀਂ ਤਾਂ ਆਪਣੀਆਂ ਬਾਲੂਸ਼ਾਹੀਆਂ ਨੇ ਜਿਹੜੀਆਂ ਉਹ ਮੱਚ ਜਾਣਗੀਆਂ ਤੇ ਕੌੜੇ ਦਾ ਸਵਾਦ ਆਊਗਾ। ਤੇ ਪਹਿਲਾਂ ਇੱਕ ਪਾਸਿਓਂ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਸਿੱਕਣ ਤੋਂ ਬਾਅਦ ਆਪਾਂ ਇਹਦਾ ਪਾਸਾ ਪਲਟਣਾ ਵਾ। ਦੇਖੋ ਜੀ, ਇਹਨੂੰ ਆਪਾਂ ਘਿਓ ਦੇ ਵਿੱਚ ਜਿਹੜਾ ਫਰਾਈ ਕਰ ਲੈਣਾ ਹੈ। ਪਾਸੇ ਪਲਟ ਕੇ ਚੰਗੀ ਤਰ੍ਹਾਂ ਨਾਲ ਜਿਹੜੀਆਂ ਆਪਣੀਆਂ ਬਾਲੂਸ਼ਾਹੀਆਂ ਨੇ ਉਹ ਫਰਾਈ ਹੋ ਗਈਆਂ ਨੇ। ਦੇਖ ਸਕਦੇ ਹੋ ਕਿੰਨੀਆਂ ਵਧੀਆ ਲੇਅਰਾਂ ਨੇ ਜਿਹੜੀਆਂ ਆਪਣੀ ਬਾਲੂਸ਼ਾਹੀਆਂ ਦੇ ਉੱਤੇ ਆਈਆਂ ਨੇ। ਬਹੁਤ ਹੀ ਕ੍ਰਿਸਪੀ ਬਣਦੀਆਂ ਨੇ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਚਾਸ਼ਣੀ ਤਿਆਰ ਕਰਨੀ ਹੈ ਬਾਲੂਸ਼ਾਹੀਆਂ ਦੇ ਲਈ, ਉਹਦੇ ਲਈ ਮੈਂ ਚਾਰ ਤੋਂ ਪੰਜ ਇਲਾਇਚੀਆਂ ਦੇ ਜਿਹੜੇ ਦਾਣੇ ਨੇ ਉਹ ਕੱਢ ਲਏ ਨੇ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਚੀਨੀ। ਤਿੰਨ ਕੌਲੀਆਂ ਮੈਂ ਚੀਨੀ ਦੀਆਂ ਪਾਈਆਂ ਨੇ। ਆਪਾਂ ਇੱਕ ਤਾਰ ਦੀ ਚਾਸ਼ਣੀ ਤਿਆਰ ਕਰਨੀ ਹੈ। ਤੇ ਇਹਦੇ ਵਿੱਚ ਆਪਾਂ ਜਿਹੜੀਆਂ ਫਿਰ ਦੋ ਕੌਲੀਆਂ ਨੇ ਉਹ ਪਾਣੀ ਦੀਆਂ ਐਡ ਕਰ ਲੈਣੀਆਂ ਨੇ। ਜੇ ਨਾ ਆਪਾਂ ਨੇ ਚੀਨੀ ਪਾਈ ਆ, ਉਸੇ ਦੇ ਨਾਲ ਹੀ ਆਪਾਂ ਨੇ ਜਿਹੜਾ ਪਾਣੀ ਪਾ ਦੇਣਾ ਵਾ। ਤੇ ਆਪਾਂ ਫਿਰ ਇਹਨੂੰ ਗੈਸ ਦੇ ਉੱਤੇ ਜਿਹੜਾ ਚਾਸ਼ਣੀ ਨੂੰ ਬਣਨ ਲਈ ਰੱਖ ਦਾਂਗੇ। ਇੱਕ ਤਾਰ ਦੀ ਜਿਹੜੀ ਚਾਸ਼ਣੀ ਆ ਉਹ ਆਪਾਂ ਰੈਡੀ ਕਰਨੀ ਆ। ਗੈਸ ਨੂੰ ਕਰਾਂਗੇ ਆਪਾਂ ਔਨ ਤੇ ਆਪਾਂ ਜਿਹੜਾ ਇਹਨੂੰ ਹੌਲੀ ਹੌਲੀ ਨਾਲ ਦੀ ਨਾਲ ਜਿਹੜਾ ਹਿਲਾਉਂਦੇ ਰਹਿਣਾ ਵਾ। ਹੌਲੀ ਹੌਲੀ ਇਹ ਜਿਹੜੀ ਆਪਣੀ ਇਹ ਚਾਸ਼ਣੀ ਆ ਤਕਰੀਬਨ ਪੰਦਰਾਂ ਤੋਂ ਲੈ ਕੇ ਵੀਹ ਮਿੰਟ ਦੇ ਵਿੱਚ ਬਣ ਕੇ ਜਿਹੜੀ ਰੈਡੀ ਹੋ ਜੂਗੀ। ਹੌਲੀ ਹੌਲੀ ਆਪਾਂ ਇਹਨੂੰ ਚਲਾਉਂਦੇ ਰਵਾਂਗੇ ਤੇ ਚੈੱਕ ਕਰਦੇ ਰਵਾਂਗੇ। ਇਸ ਤਰ੍ਹਾਂ ਆਪਾਂ ਚੈੱਕ ਕਰ ਲਾਂਗੇ। ਦੇਖੋ, ਜਿਹੜੀ ਇਹ ਆਪਣੀ ਇੱਕ ਤਾਰ ਦੀ ਚਾਸ਼ਣੀ ਆ ਉਹ ਤਕਰੀਬਨ ਤਿਆਰ ਹੋ ਗਈ ਆ। ਇੱਦਾਂ ਆਪਾਂ ਨੇ ਜਿਹੜਾ ਚੈੱਕ ਕਰ ਲੈਣਾ ਹੈ। ਦੇਖੋ, ਬਾਹਲੀ ਗਾੜ੍ਹੀ ਨਹੀਂ ਕਰਨੀ ਹੈਗੀ ਆਪਾਂ। ਤੇ ਇਸ ਤੋਂ ਬਾਅਦ ਆਪਾਂ ਜਿਹੜੀਆਂ ਬਾਲੂਸ਼ਾਹੀਆਂ ਫਰਾਈ ਕੀਤੀਆਂ ਨੇ ਉਹ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਜਿਹੜਾ ਡੋਬ ਦਾਂਗੇ। ਠੀਕ ਹੈ ਜੀ। ਚਾਸ਼ਣੀ ਨੂੰ ਆਪਾਂ ਬਾਹਲਾ ਗਾੜਾ ਨਹੀਂ ਕਰਨਾ ਹੈਗਾ। ਤੇ ਹੁਣ ਆਪਾਂ ਚਾਸ਼ਣੀ ਦੇ ਵਿੱਚ ਜਿਹੜੀਆਂ ਬਾਲੂਸ਼ਾਹੀਆਂ ਨੇ ਇਹਨਾਂ ਨੂੰ ਰੱਖ ਦੇਣਾ ਵਾ।
ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਇਹ ਚਾਸ਼ਣੀ ਬਾਲੂਸ਼ਾਹੀਆਂ ਚਲੇ ਜਾਊਗੀ। ਇਹਦੇ ਲਈ ਜਿਹੜੀ ਆਪਣੀ ਚਾਸ਼ਣੀ ਆ, ਉਹ ਬਾਹਲੀ ਥਿੱਕ ਨਹੀਂ ਹੋਣੀ ਚਾਹੀਦੀ ਹੈਗੀ ਤੇ ਨਾ ਹੀ ਬਾਹਲੀ ਪਤਲੀ ਹੋਣੀ ਚਾਹੀਦੀ ਹੈ। ਦੇਖੋ, ਇੱਦਾਂ ਆਪਾਂ ਨੇ ਜਿਹੜੀਆਂ ਬਾਲੂਸ਼ਾਹੀਆਂ ਨੇ, ਉਹ ਸਾਰੀਆਂ ਚਾਸ਼ਣੀ ਦੇ ਵਿੱਚ ਡੁਬੋ ਦੇਣੀਆਂ ਨੇ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਇੱਕ ਵਾਰੀ ਜ਼ਰੂਰ ਤੁਸੀਂ ਘਰ ਦੇ ਵਿੱਚ ਟਰਾਈ ਕਰਿਓ। ਬਾਜ਼ਾਰ ਵਾਲੀ ਜਿਹੜੀ ਬਾਲੂਸ਼ਾਹੀ ਆ, ਉਹ ਤਾਂ ਇਹਦਾ ਮੁਕਾਬਲਾ ਹੀ ਨਹੀਂ ਕਰ ਸਕਦੀ, ਇੰਨੀ ਵਧੀਆ ਜਾਣੀ ਟੇਸਟੀ ਬਣਦੀਆਂ ਨੇ। ਇੱਦਾਂ ਆਪਾਂ ਨੇ ਜਿਹੜਾ ਇਹਨਾਂ ਨੂੰ ਚਾਸ਼ਨੀ 'ਚ ਡੁਬੋ ਕੇ ਦੇਖੋ ਕੱਢ ਲੈਣਾ ਵਾ। ਚੰਗੀ ਤਰ੍ਹਾਂ ਦੇ ਨਾਲ ਆ ਜਿਹੜੀ ਆਪਣੀ ਬਾਲੂਸ਼ਾਹੀਆਂ ਦੇ ਵਿੱਚ ਆ ਚਾਸ਼ਨੀ ਚੰਗੀ ਤਰ੍ਹਾਂ ਦੇ ਨਾਲ ਜਾ ਚੁੱਕੀ ਆ। ਦੇਖੋ, ਇਹ ਹੁਣ ਜਿਹੜੀਆਂ ਰੈਡੀ ਹੋ ਚੁੱਕੀਆਂ ਨੇ। ਬਹੁਤ ਹੀ ਈਜ਼ੀ ਤੇ ਕੁਇਕ ਰੈਸਪੀ ਆ, ਇੱਕ ਵਾਰੀ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਜੇ ਤੁਸੀਂ ਇਹਨੂੰ ਦੇਸੀ ਘਿਓ 'ਚ ਫਰਾਈ ਕਰੋਗੇ ਤਾਂ ਉਹ ਨਹੀਂ ਰਹਿੰਦੀ, ਇੰਨੀ ਜ਼ਿਆਦਾ ਜਾਣੀ ਟੇਸਟੀ ਬਣਦੀਆਂ ਨੇ। ਹੁਣ ਆਪਾਂ ਜਿਹੜੀਆਂ ਸਾਰੀਆਂ ਕੱਢ ਲੈਣੀਆਂ ਨੇ ਚਾਸ਼ਨੀ ਦੇ ਵਿੱਚੋਂ। ਦੇਖੋ, ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਆ। ਚੰਗੀ ਤਰ੍ਹਾਂ ਦੇ ਨਾਲ ਜਿਹੜਾ ਰਸ਼ਾ ਰਸਾ ਵਾ ਉਹ ਗਿਆ ਵਾ। ਬਾਲੂਸ਼ਾਹੀਆਂ ਆਪਣੀਆਂ ਬਹੁਤ ਹੀ ਜੂਸੀ ਤੇ ਕ੍ਰਿਸਪੀ ਬਣੀਆਂ ਨੇ। ਤੇ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ।